ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਸਭ ਤੋਂ ਸੋਹਣੀ, ਸਭ ਤੋਂ ਸੋਹਣੇ ਬ੍ਰਾਂਡ ਦੀ ਲੈ ਕੇ ਆਏ ਹਾਂ। ਸਭ ਤੋਂ ਹਿੱਟ ਕਲੈਕਸ਼ਨ ਜਾ ਰਹੀ ਆ, ਹਰ ਬੁਟੀਕ ਤੇ ਖੁੱਲ ਰਹੀ ਆ, ਹੱਦ ਤੋਂ ਵੱਧ ਸੋਹਣੀ ਆ। ਇੰਨੇ ਸੋਹਣੇ ਕਲਰ ਚਾਰਟ ਆਏ ਨੇ ਇਹਦੇ, ਬਹੁਤ ਸੋਹਣੇ ਮਹਾਰਾਣੀ ਵਾਲੇ ਸੂਟ ਨੇ ਤੇ ਸੱਚੀ ਹੋਈ ਕਲਰ ਵੀ ਤੇ ਜੋ ਇਹਦੇ ਤੇ ਹੈਂਡ ਵਰਕ ਹੋਇਆ, ਜੋ ਇਹਦਾ ਫੈਬਰਿਕ ਆ, ਸੇਮ ਰਾਜੇ ਮਹਾਰਾਣੀਆਂ ਵਰਗਾ ਹੀ ਜਾਣੀ ਕਿ ਫੀਲ ਆਊਗੀ ਆਪਾਂ ਨੂੰ ਮਹਾਰਾਣੀਆਂ ਵਰਗੀਆਂ ਜਦੋਂ ਆਪਾਂ ਇਹਨਾਂ ਨੂੰ ਪਾ ਕੇ ਨਿਕਲਾਂਗੇ। ਬਹੁਤ ਸੋਹਣੇ ਸੂਟ ਨੇ, ਬਹੁਤ ਪਿਆਰੇ, ਬਹੁਤ ਸੋਹਣੇ ਕਲਰ ਚਾਰਟਾਂ ਦੇ ਉੱਪਰ ਆਏ ਨੇ। ਅੱਠ ਇਹ ਕਲਰ ਨੇ ਇਹਦੇ ਜਿਹੜੇ ਸਾਡੇ ਕੋਲ ਆਏ ਨੇ। ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ, ਸਾਡੇ ਕੋਲ ਦੋ ਤਿੰਨ ਕੈਟਲੌਗ ਇਹ ਆਈਆਂ ਨੇ, ਸੋ ਸੇਮ ਸੇਮ ਲੈਣਾ ਤਾਂ ਵੀ ਲੈ ਸਕਦੇ ਹੋ, ਬਟ ਕਲਰ ਇਹਦੇ ਇੰਨੇ ਸੋਹਣੇ ਨੇ, ਪੀਸ ਤਾਂ ਇਹਦਾ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ। ਪੀਸ ਇਹ ਵਾਲੀ ਕੈਟਲੌਗ ਦਾ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਆਈਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਆ ਉਹ ਕਿੱਦਾਂ ਦੀ ਲੱਗਦੀ ਆ। ਤੁਹਾਡੇ ਜਿਹੜੇ ਕਮੈਂਟ ਨੇ, ਤੁਹਾਡੇ ਲਾਈਕ ਨੇ, ਤੁਹਾਡਾ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਦੇ ਹੋ, ਇਹ ਸਾਡੀ ਹੌਸਲਾ ਅਫਜ਼ਾਈ ਹੈ ਜਿਹੜੀ ਤੁਸੀਂ ਸਾਡੇ ਲਈ ਕਰਦੇ ਹੋ, ਠੀਕ ਹੈ ਜੀ। ਤੇ ਅਸੀਂ ਇਸੇ ਹੀ ਹੌਸਲੇ ਦੇ ਨਾਲ ਤੁਹਾਡੇ ਅੱਗੇ ਸੋਹਣੇ ਸੋਹਣੇ ਸੂਟ ਤੇ ਨਿਊ ਨਿਊ ਆਰਟੀਕਲ ਜਿਹੜੇ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਆ, ਓਨਾ ਹੀ ਸਾਡਾ ਵੀ ਹੌਸਲਾ ਵੱਧਦਾ ਜਦੋਂ ਇੰਨੇ ਸੋਹਣੇ ਕਮੈਂਟ ਕਰਦੇ ਹੋ ਤੇ ਵੀਡੀਓ ਨੂੰ ਲਾਈਕ ਕਰਕੇ ਜਾਂਦੇ ਹੋ ਤਾਂ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਆ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਵੀ ਪਿਆਰਾ ਜਿਹਾ ਜ਼ਰੂਰ ਛੱਡ ਕੇ ਜਾਇਆ ਕਰੋ। ਦਿਖਾਉਂਦੀ ਆ ਜੀ ਅੱਜ ਦੇ ਆਰਟੀਕਲ ਤੁਹਾਨੂੰ। ਕੈਟਲੌਗ ਮੈਂ ਇਹ ਦਿਖਾਈ ਦਿੱਤੀ ਆ, ਇਹ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਜਿਹੜੀਆਂ ਭੈਣਾਂ ਦੇ ਹਰ ਬੁਟੀਕ ਤੇ ਖੁੱਲ ਰਹੀ ਆ, ਹਰ ਬੁਟੀਕ ਤੇ, ਤੇ ਕੋਈ ਜ਼ਿਆਦਾ ਰੇਂਜ ਨਹੀਂ ਹੈਗੀ ਵੀ ਜੇ ਕਹੀਏ ਬਹੁਤ ਰੇਂਜ ਆ, according to fabric, according to ਜਿਵੇਂ ਇਹਨਾਂ ਤੇ ਕੰਮ ਹੋਇਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ, Ramtex ਦਾ ਬ੍ਰਾਂਡ ਆ। ਇਹਨਾਂ ਦੇ ਤਾਂ ਲਿਫਾਫਿਆਂ ਉੱਤੇ ਵੀ ਟੈਗਿੰਗ ਆਉਂਦੀ ਆ, ਸੂਟਾਂ ਤੇ ਤਾਂ ਆਉਣੀ ਹੀ ਆਉਣੀ। ਲੋ, ਬਹੁਤ ਪਿਆਰਾ, ਬਹੁਤ ਸੋਹਣਾ ਪੀਸ, ਮਹਿਰੂਨ ਸ਼ੇਡ। ਸ਼ੇਡ ਤਾਂ ਜਿੰਨੇ ਵੀ ਖੋਲੂੰਗੀ ਇੱਕ ਤੋਂ ਇੱਕ ਖੋਲੂੰਗੀ, ਇੰਨੇ ਸੋਹਣੇ ਇਹਨਾਂ 'ਚ ਕਲਰ ਚਾਰਟ ਆਏ ਨੇ, ਇੰਨਾ ਸੋਹਣਾ ਵਰਕ ਹੋ ਕੇ ਆਇਆ। ਕਈ ਭੈਣਾਂ ਨੇ ਨਾ ਇਹ ਕੈਟਲੌਗ ਸਾਡੀ ਦੇਖੀ ਆ ਜਦੋਂ ਅਸੀਂ ਗਰੁੱਪ ਦੇ ਵਿੱਚ ਸ਼ੇਅਰ ਕੀਤੀ ਆ। ਆ ਲਓ ਜੀ, ਜਦੋਂ ਅਸੀਂ ਗਰੁੱਪ ਦੇ ਵਿੱਚ ਸ਼ੇਅਰ ਕੀਤੀ ਸੀ ਤਾਂ ਉਦੋਂ ਭੈਣਾਂ ਨੇ ਇਹ ਕੈਟਲੌਗ ਦੇਖੀ ਸੀ, ਤਾਂ ਉਹਨਾਂ ਨੂੰ ਇਹ ਸੀਗਾ ਕਿ ਬਹੁਤ ਭੈਣਾਂ ਨੇ ਕਾਲ ਕਰਕੇ ਪੁੱਛੀ, ਪਰਮਿੰਦਰ ਕਲਰ ਇੰਨੇ ਸੋਹਣੇ ਆ ਫੋਟੋਆਂ ਦੇ ਵਿੱਚ, ਇਹ ਰੀਅਲ ਦੇ ਵਿੱਚ ਵੀ ਇੰਨੇ ਸੋਹਣੇ ਕਲਰ ਸੇਮ ਆਉਣਗੇ? ਸੋ ਅੱਜ ਉਸੇ ਕਰਕੇ ਅਸੀਂ ਇਹ ਵੀਡੀਓ ਲੈ ਕੇ ਆਏ ਆ ਕਿ ਤੁਹਾਨੂੰ ਦਿਖਾ ਸਕੀਏ ਕਿ ਜਿਸ ਤਰ੍ਹਾਂ ਮਤਲਬ ਕਿ ਫੋਟੋਆਂ ਦੇ ਵਿੱਚ ਸੇਮ ਚੀਜ਼ ਦਿਖਾ ਰਹੇ ਆ, ਸੇਮ ਬੁੱਕ ਉਹਨਾਂ ਦੇ ਨਾਲ ਲਾਂਚ ਹੋ ਕੇ ਆਉਂਦੀ ਜਦੋਂ ਕੋਈ ਵੀ ਨਿਊ ਕੈਟਲੌਗ ਆਉਂਦੀ ਆ, ਨਾਲ ਸੇਮ ਉਸੇ ਤਰ੍ਹਾਂ ਬੁੱਕ ਆਉਂਦੀ ਆ। ਸੋ ਸੇਮ ਬੁੱਕ ਦੇ ਉੱਪਰ ਕਲਰ ਮਿਲੂਗਾ ਪਿੱਕ ਦਾ, ਸੇਮ ਸੂਟ ਤੁਹਾਨੂੰ ਮਿਲੂਗਾ, ਇੱਕ ਪਰਸੈਂਟ ਵੀ ਡਿਫਰੈਂਸ ਚੀਜ਼ ਨਹੀਂ ਮਿਲੂਗੀ, ਠੀਕ ਹੈ ਜੀ। ਬਹੁਤ ਪਿਆਰੀ, ਬਹੁਤ ਸੋਹਣੀ ਵਿਸਕੋਸ ਔਰਗੈਂਜ਼ਾ ਦਾ ਲੱਗਿਆ ਹੋਇਆ ਸ਼ਰਟ ਦਾ ਫੈਬਰਿਕ, ਮਹਿਰੂਨ ਕਾਫੀ ਜਿਹਾ ਸ਼ੇਡ ਆ ਇਹ, ਮਹਿਰੂਨ ਕਾਫੀ ਜਿਹਾ ਟੋਨ ਤੇ ਉੱਪਰ ਆ, ਰੈੱਡ ਟੋਨ ਦੇ ਉੱਪਰ ਨਹੀਂ। ਬਹੁਤ ਸੋਹਣਾ ਕਲਰ ਚਾਰਟ ਆ, ਬਹੁਤ ਪਿਆਰਾ ਕੰਮ ਹੋਇਆ ਹੋਇਆ। ਨਾਲ ਇਹਦੇ ਜਿਹੜੀ ਬਾਟਮ ਮਿਲ ਰਹੀ ਆ, ਨੈਚੁਰਲ ਕਰੇਪ ਦੀ ਬਾਟਮ ਮਿਲ ਰਹੀ ਆ। ਬਹੁਤ ਪਿਆਰੀ, ਬਹੁਤ ਸੋਹਣੀ ਕਰੇਪ ਦੀ ਬਾਟਮ ਲੱਗੀ ਹੋਈ ਆ। Ramtex ਦੀ ਟੈਗਿੰਗ ਚੈੱਕ ਕਰ ਲਓ। ਬ੍ਰਾਂਡ ਦੇ ਸਾਰੇ ਆਰਟੀਕਲ ਰਹਿਣਗੇ। ਰਿਪੀਟ ਇਸੇ ਲਈ ਕਰ ਰਹੀ ਹਾਂ ਕਿਉਂਕਿ Ramtex ਨੂੰ ਭੈਣਾਂ ਬਹੁਤ ਪਿਆਰ ਦਿੰਦੀਆਂ ਨੇ, ਬਹੁਤ ਜ਼ਿਆਦਾ। ਤੇ ਅੱਜ ਤਾਂ ਤੁਸੀਂ ਹੈਰਾਨ ਹੀ ਹੋ ਜਾਓਗੇ, ਇੰਨੇ ਸੋਹਣੇ ਸੂਟ Ramtex ਉਹ ਵੀ ਇਹ ਰੇਂਜ ਦੇ ਵਿੱਚ ਲੈ ਕੇ ਆਇਆ। ਸਹੀ ਗੱਲ ਆ, ਬਾਕਮਾਲ ਸੂਟ ਨੇ। ਇਹ ਰੇਂਜ ਦੇ ਵਿੱਚ ਇਹ ਵਾਲਾ ਫੈਬਰਿਕ ਮਿਲਣਾ। ਦੇਖੋ ਇਹਦੀ ਪਿਕ, ਕੋਈ ਵੀ ਡਿਫਰੈਂਸ ਨਹੀਂ ਹੋਊਗਾ। ਕਾਫੀ ਸ਼ੇਡ ਦੇ ਉੱਪਰ ਸੂਟ ਆ, ਪ੍ਰੋਪਰ ਕਾਫੀ ਸ਼ੇਡ ਤੁਹਾਡੇ ਸਾਹਮਣੇ ਖੁੱਲ ਰਿਹਾ ਵਾ। ਨਾਲ ਇਹਦੇ ਸੇਮ ਖੁੱਲ ਰਹੇ ਨੇ ਜੀ ਦੁਪੱਟੇ। ਆ ਲਓ, ਸੇਮ ਖੁੱਲ ਰਹੇ ਨੇ ਦੁਪੱਟੇ। ਦੁਪੱਟੇ ਵੀ ਇੰਨੇ ਸੋਹਣੇ ਨੇ, ਇੰਨੇ ਪਿਆਰੇ ਨੇ, ਪੂਰੇ ਖੁੱਲੇ ਡੁੱਲੇ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਰੱਖੀ ਹੋਈ। ਫੋਰ ਸਾਈਡ ਔਰਗੈਂਜ਼ਾ ਲੈਸ ਦਿੱਤੀ ਹੋਈ ਆ, ਪੂਰੀ ਲੈਸ ਦੀ ਫਿਨਿਸ਼ਿੰਗ ਦੁਪੱਟੇ ਤੇ ਮਿਲੂਗੀ। ਪੂਰਾ ਖੁੱਲਾ ਡੁੱਲਾ ਮਤਲਬ ਕਿ ਸਾਰਾ ਇਹ ਮਿਲੂਗਾ। ਰੇਟ ਜਸਟ ਤੁਹਾਨੂੰ ਦੇ ਰਹੇ ਆ ਇਕੱਤੀ ਪਚਾਨਵੇਂ, ਤਿੰਨ ਇੱਕ ਨੌਂ ਪੰਜ ਰੇਟ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਣਾ। ਚੈਲੰਜਿੰਗ ਰੇਟ ਆ ਕਿ ਵਿਦ ਕੋਰੀਅਰ ਦੇ ਨਾਲ ਕਿਸੇ ਨੇ ਇਹ ਰੇਟ ਦੇ ਵਿੱਚ ਤੁਹਾਨੂੰ ਇਹ ਸੂਟ ਨਹੀਂ ਦੇਣਾ। ਇਕੱਤੀ ਪਚਾਨਵੇਂ ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ, ਠੀਕ ਹੈ ਜੀ। ਨੈਕਸਟ ਕਲਰ ਇਹਦਾ ਚੈੱਕ ਕਰ ਲਓ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਇੱਕ, ਇੱਕ ਨੰਬਰ ਇਹ ਵਾਲਾ ਸੂਟ ਰਹੂਗਾ। ਜਿਵੇਂ ਜਿਵੇਂ ਕਲਰ ਖੁੱਲਣਗੇ ਉਵੇਂ ਉਵੇਂ ਜਾਣੀ ਕਿ ਤੁਹਾਨੂੰ ਖੁਸ਼ੀ ਚੜੂਗੀ, ਕਨਫਿਊਜ਼ ਹੋ ਜਾਓਗੇ ਕਲਰ ਲਈਏ ਕਿਹੜਾ। ਆ ਲਓ, ਇਹ ਹੈਗਾ ਜੀ ਇਹਦਾ ਸੈਕਿੰਡ ਕਲਰ। ਲਓ ਜੀ, ਚੈੱਕ ਕਰੋ ਘੇਰਾ। ਟੋਟਲੀ ਜਿੰਨਾ ਵੀ ਕੰਮ ਤੁਹਾਨੂੰ ਘੇਰੇ ਦੇ ਉੱਪਰ ਮਿਲ ਰਿਹਾ, ਟੋਟਲੀ ਟੋਟਲੀ ਹੈਂਡ ਵਰਕ ਦਾ ਕੰਮ। ਘੇਰੇ ਨੂੰ ਪ੍ਰੋਪਰ ਮਤਲਬ ਕਿ ਹੈਂਡ ਦੇ ਨਾਲ ਹਾਈਲਾਈਟ ਕੀਤਾ ਹੋਇਆ, ਪ੍ਰੋਪਰ ਹੈਂਡ ਦਾ ਕੰਮ ਮਿਲ ਰਿਹਾ ਘੇਰੇ ਦੇ ਉੱਪਰ। ਸਾਰੇ ਉੱਪਰ ਸੀਕੁਐਂਸ ਵਾਂਗੂ ਮੁਕੈਸ਼ ਦਾ ਕੰਮ ਆ ਸ਼ਰਟ ਦੇ ਉੱਪਰ। ਬਹੁਤ ਸੋਹਣੀ ਨੈਚੁਰਲ ਕਰੇਪ ਦੀ ਬਾਟਮ ਲੱਗੀ ਹੋਈ ਆ ਨਾਲ ਜੀ, ਤੇ ਨਾਲ ਸੇਮ ਆ ਰਿਹਾ ਇਹਦਾ ਵੀ ਦੁਪੱਟਾ। ਆ ਸੇਮ ਦੁਪੱਟਾ ਬਲੈਕ ਕਲਰ ਦੇ ਵਿੱਚ। ਦੁਪੱਟਾ ਇੱਕ ਮੈਂ ਤੁਹਾਨੂੰ ਖੋਲ ਕੇ ਦਿਖਾਈ ਦਿੱਤਾ, ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਵਿੱਚ ਵਿੱਚ ਮੈਂ ਦੁਪੱਟੇ ਖੋਲਦੀ ਵੀ ਰਹੂੰਗੀ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਇਹ ਵਾਲਾ ਪੀਸ ਆ। ਬਸ ਜਸਟ ਫਟਾਫਟ ਬੁਕਿੰਗ ਕਰਵਾਉਣੀ ਆ। ਪਾਰਟੀ ਵੀਅਰ ਸੂਟ ਨੇ, ਕਿਸੇ ਮਰਜ਼ੀ ਫੰਕਸ਼ਨ 'ਚ ਪਾ ਜਾਓ, ਕਿਤੇ ਮਰਜ਼ੀ। ਵੈਸੇ ਤੁਸੀਂ ਰੈਗੂਲਰ ਹਨਾ ਬਣਾਉਣਾ ਵੀ ਨੇੜੇ ਤੇੜੇ ਆਉਣ ਜਾਣ ਲਈ, ਜਾਂ ਤੁਸੀਂ ਟੀਚਰ ਹੋ, ਜਾਂ ਤੁਹਾਡੇ ਤੁਸੀਂ ਕਿਤੇ ਵੀ ਜੌਬ ਕਰਦੇ ਹੋ, ਜਾਂ ਤੁਸੀਂ ਕਿਸੇ ਛੋਟੇ-ਮੋਟੇ ਫੰਕਸ਼ਨ ਤੇ ਪਾਉਣਾ, ਪਾਠ ਤੇ ਪਾਉਣਾ। ਜਿਹੜੀਆਂ ਭੈਣਾਂ ਗੁਰਦੁਆਰਾ ਸਾਹਿਬ ਪਾਉਣ ਲਈ ਵੀ ਮੰਗਦੀਆਂ ਨੇ, ਸਲੀਕ ਜਿਹਾ ਵਰਕ ਹੋਵੇ, ਜ਼ਿਆਦਾ ਵਰਕ ਵੀ ਨਾ ਹੋਵੇ ਸੂਟ ਦੇ ਉੱਪਰ, ਪਾਇਆ ਹੋਇਆ ਸੋਹਣਾ ਲੱਗੇ, ਜ਼ਿਆਦਾ ਹੈਵੀ ਨਾ ਲੱਗੇ। ਹਰ ਚੀਜ਼ ਪਰਫੈਕਟ ਹੈ ਇਹਦੇ ਵਿੱਚ, ਹਰ ਚੀਜ਼। ਜਿਹੜਾ ਇਹਦਾ ਫੈਬਰਿਕ ਆ ਉਹ ਤਾਂ ਪਰਫੈਕਟ ਹੈਗਾ ਹੀ ਆ ਜੀ। ਆਹ ਲਓ ਜੀ, ਨੈਕਸਟ ਵਾਲਾ ਸੂਟ ਦੇਖ ਲਓ, ਕਲਰ ਬਹੁਤ ਪਿਆਰੇ ਆਏ ਨੇ, ਬਹੁਤ ਸੋਹਣੇ ਕਲਰ ਨੇ। ਲਓ ਜੀ, ਇਹਦੇ ਉੱਪਰ ਬਣੀਆਂ ਹੋਈਆਂ ਨੇ ਜੀ ਚਿੜੀਆਂ ਜਿਹੀਆਂ ਬਣੀਆਂ ਹੋਈਆਂ ਨੇ। ਇਹ ਵੀ ਘੇਰਾ ਬਹੁਤ ਸੋਹਣਾ, ਸਾਰੇ ਘੇਰੇ ਵਰਕ ਵਾਲੇ ਨੇ। ਥੋੜਾ ਥੋੜਾ ਡਿਜ਼ਾਈਨ ਚੇਂਜ ਹੋ ਜਾਊਗਾ ਕਲਰਾਂ ਦੇ ਨਾਲ, ਬਾਕੀ ਪੈਟਰਨ ਬਿਲਕੁਲ ਸੇਮ ਰਹੂਗਾ। ਪੈਟਰਨ ਸਾਰੇ ਸੂਟਾਂ ਦਾ ਸੇਮ ਰਹੂਗਾ। ਬਾਟਮਾਂ ਪਲੇਨ ਮਿਲ ਰਹੀਆਂ ਨੇ ਜੀ, ਤੇ ਨਾਲ ਹੀ ਤੁਹਾਨੂੰ ਮਿਲ ਰਿਹਾ ਵਾ ਬਹੁਤ ਸੋਹਣਾ ਔਰਗੈਂਜ਼ਾ ਦਾ ਦੁਪੱਟਾ। ਆ ਲਓ ਜੀ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਸੂਟ ਆ। ਦੇਖੋ ਸੂਟ ਦੀ ਲੁੱਕ ਦੇਖ ਲਓ, ਖੁੱਲੇ ਹੋਏ ਦੁਪੱਟੇ ਦੀ ਲੁੱਕ ਦੇਖ ਲਓ। ਸੇਮ ਚੀਜ਼ ਤੁਹਾਡੇ ਘਰ ਤੱਕ ਪਹੁੰਚਦੀ ਆ, ਉਦੋਂ ਵੀ ਜ਼ਿਆਦਾ ਗ੍ਰੇਸ ਆ ਕਲਰ ਦੀ। ਜਿੰਨੀ ਗ੍ਰੇਸ ਫੋਟੋ ਦੇ ਵਿੱਚ ਦਿਖਾਈ ਗਈ ਆ ਨਾ, ਉਸ ਤੋਂ ਵੀ ਕਿਤੇ ਜ਼ਿਆਦਾ ਗ੍ਰੇਸ ਆ ਸੂਟ ਦੀ ਖੁੱਲੇ ਹੋਏ ਦੀ। ਆ ਲਓ ਜੀ, ਬਹੁਤ ਪਿਆਰੇ, ਬਹੁਤ ਸੋਹਣੇ ਸੂਟ ਬਣੇ ਆ। ਲੁੱਕ ਦੇਖ ਲਓ, ਕਲਰ ਕੰਬੀਨੇਸ਼ਨ ਦੇਖ ਲਓ। ਕੋਈ ਵੀ ਕਲਰ ਜੇ ਤੁਸੀਂ ਕਹਿ ਦਵੋ ਵੀ ਹਾਂਜੀ ਆਹ ਸੂਟ ਸੋਹਣਾ ਨਹੀਂ, ਮੈਂ ਕਹਿੰਦੀ ਆ ਸਾ ਚੱਕ ਚੱਕ ਕੇ ਕਲਰ Ramtex ਲੈ ਕੇ ਆਇਆ ਆਹ ਵਾਲੀ ਕੈਟਲੌਗ ਦੇ ਵਿੱਚ। ਇੰਨੇ ਸੋਹਣੇ, ਕੋਈ ਵੀ ਮੀਡੀਅਮ ਡਲ ਜਿਹਾ ਕਲਰ ਨਹੀਂ, ਸਾਰੇ colour according to festivals, according to ਮਤਲਬ ਕਿ ਮੈਰਿਜ, ਜਿਵੇਂ ਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਆ, ਤਾਂ ਪੂਰੇ ਵਧੀਆ ਸੋਹਣੇ ਕਲਰ ਆਏ ਨੇ, ਬ੍ਰਾਈਟ ਕਲਰ ਇਹਨਾਂ ਦੇ ਵਿੱਚ ਬਹੁਤ ਸੋਹਣੇ ਖੁੱਲੇ ਡੁੱਲੇ ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ। ਕੱਟ ਤਾਂ ਇਹਨਾਂ ਦੀ ਦੱਸਣ ਦੀ ਲੋੜ ਨਹੀਂ, ਫੈਬਰਿਕ ਬਾਰੇ ਦੱਸਣ ਦੀ ਲੋੜ ਨਹੀਂ, ਇੰਨਾ ਸੋਹਣਾ Ramtex ਫੈਬਰਿਕ ਤੁਹਾਨੂੰ ਦੇ ਰਿਹਾ। ਬਹੁਤ ਪਿਆਰੀ, ਬਹੁਤ ਸੋਹਣੀ ਚੀਜ਼ ਆ ਬਣੀ ਹੋਈ। ਬਸ ਫਟਾਫਟ ਵੇਟ ਕੀ ਆ ਤੁਹਾਡੇ ਆਰਡਰਾਂ ਦਾ ਵੀ ਕਿਹੜਾ ਸੂਟ ਤੁਸੀਂ ਫਟਾਫਟ ਕਲਿੱਕ ਕਰਦੇ ਹੋ ਵੀ ਜਿਹੜਾ ਤੁਹਾਨੂੰ ਸਭ ਤੋਂ ਜ਼ਿਆਦਾ ਸੋਹਣਾ ਲੱਗਦਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਵਾਲਾ ਸੂਟ ਰਹੂਗਾ। ਚੱਕੋ ਜੀ ਇਹਦਾ ਨੈਕਸਟ ਕਲਰ। ਲਓ ਜੀ, ਸੋਚੋ ਕਿਹੜਾ ਲੈਣਾ, ਇਹ ਹੀ ਸੋਚਦੇ ਰਹਿਣਾ ਆਪਾਂ ਵੀ ਲਈਏ ਕਿਹੜਾ ਕਲਰ, ਕਿਉਂਕਿ ਹੁਣ ਤੁਸੀਂ ਸੋਚਦੇ ਹੋਵੋਗੇ ਆਹ ਕਲਰ ਕਰ ਲੈਂਦੇ ਆ, ਬਟ ਜਦੋਂ ਨੈਕਸਟ ਕਲਰ ਖੁੱਲੂਗਾ ਫਿਰ ਸੋਚੋਗੇ ਆਹ ਵੀ ਬਹੁਤ ਸੋਹਣਾ ਕਲਰ ਆ। ਕਲਰ ਸੱਚੀ ਇਹ ਵੀ ਬਹੁਤ ਸੋਹਣਾ ਵਾ, ਮੋਰ ਪੰਖੀਆ ਕਲਰ ਆ ਇਹ। ਆ ਲਓ ਜੀ, ਇਦਾਂ ਇਹਦੀ ਸਾਰੀ ਲੁੱਕ ਆ ਸੂਟ ਦੀ, ਬਹੁਤ ਪਿਆਰੀ, ਬਹੁਤ ਸੋਹਣੀ ਬਣੀ ਹੋਈ। ਨਾਲ ਸੇਮ ਦੁਪੱਟੇ ਮਿਲ ਰਹੇ ਆ ਸਾਰੇ ਸੂਟਾਂ ਦੇ। ਨੰਬਰ ਇਹ ਵਾਲੇ ਸੂਟ ਦਾ ਰਹਿ ਰਿਹਾ ਚਾਰ ਜੀ, ਚਾਰ ਨੰਬਰ ਸੂਟ ਆ। ਜਿਵੇਂ ਰਾਮਾ ਗ੍ਰੀਨ ਕਲਰ ਨਹੀਂ ਕਹਿ ਦਿੰਦੇ, ਉਹ ਵਾਲਾ ਇਹ ਓਰੀਜਨਲ ਮੋਰ ਪੰਖੀਆ ਕਲਰ ਇਹੀ ਆ, ਫਰੋਜ਼ੀ ਮੋਰ ਪੰਖੀਆ। ਇੱਕ ਏਅਰ ਫੋਰਸ ਕਲਰ ਨੂੰ ਵੀ ਕਈ ਭੈਣਾਂ ਇਹ ਮੋਰ ਪੰਖੀਆ ਕਹਿ ਦਿੰਦੀਆਂ ਨੇ, ਇਹਨੂੰ ਰਾਮਾ ਗ੍ਰੀਨ ਕਲਰ ਵੀ ਕਹਿ ਦਿੰਦੇ ਨੇ। ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਨੈਕਸਟ ਜਿਹੜਾ ਤੁਹਾਨੂੰ ਦਿਖਾਉਣ ਲੱਗੀ ਆ, ਇਹ ਮਿਲੂਗਾ ਜੀ ਤੁਹਾਨੂੰ ਬੋਟਲ ਗ੍ਰੀਨ ਕਲਰ ਦੇ ਉੱਪਰ। ਲਓ ਜੀ, ਇਹ ਮਿਲ ਰਿਹਾ ਤੁਹਾਨੂੰ ਬੋਟਲ ਗ੍ਰੀਨ ਕਲਰ ਦੇ ਉੱਪਰ। ਕਲਰ ਕੰਬੀਨੇਸ਼ਨ ਕਿੰਨੇ ਸੋਹਣੇ ਬਣੇ ਹੋਏ ਆ, ਬਹੁਤ ਪਿਆਰੇ ਆ ਜੀ। ਨਾਲ ਇਹਦੇ ਸੇਮ ਹੀ ਮਿਲ ਰਹੀ ਆ ਤੁਹਾਨੂੰ ਲੁੱਕ। ਦੇਖੋ ਸੂਟ ਦੀ ਬਹੁਤ ਪਿਆਰੀ, ਬਹੁਤ ਸੋਹਣੀ ਲੁੱਕ ਆ ਸੂਟ ਦੀ ਵੀ।
ਤੇ ਸਾਰਿਆਂ ਦੇ ਨਾਲ ਪਲੇਨ ਬਾਟਮ ਆ ਰਹੀਆਂ ਨੇ। ਬਾਟਮਸ ਸਾਰੇ ਸੂਟਾਂ ਦੇ ਨਾਲ ਪਲੇਨ ਰਹਿ ਰਹੀਆਂ। ਢਾਈ ਤੋਂ ਪਲੱਸ ਸਾਰੇ ਸੂਟ ਦੀ ਕੱਟ ਮਿਲੂਗੀ, ਜਾਣੀ ਕਿ ਸਾਢੇ ਪੰਜ ਦੇ ਨੀਅਰ ਅਬਾਊਟ ਜਾਊਗਾ ਸੂਟ, ਉਸ ਤੋਂ ਵੀ ਪਲੱਸ ਹੋ ਸਕਦਾ, ਘਟਦਾ ਨਹੀਂ ਹੈਗਾ। ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਇਹ ਵਾਲਾ ਸੂਟ ਰਹੂਗਾ। ਲਓ, ਸੇਮ ਇਹ ਪੈਟਰਨ ਸੇਮ ਆ, ਕਲਰ ਇਹਦੇ ਵਿੱਚ ਮਿਲੂਗਾ ਤੁਹਾਨੂੰ ਮਜ਼ੈਂਟਾ। ਆ ਲਓ ਜੀ, ਮਜ਼ੈਂਟਾ ਰਾਣੀ ਸ਼ੇਡ, ਦੇਖੋ ਕਿੰਨਾ ਸੋਹਣਾ ਬ੍ਰਾਈਟ ਕਲਰ। ਖੁੱਲਦੇ ਹੀ ਪੀਸ ਲਿਸ਼ ਲਿਸ਼ ਕਰਦੇ ਨੇ ਪਾਏ ਹੋਇਆਂ ਨੇ ਤਾਂ ਜਦੋਂ ਇਹ ਸਟਿਚਿੰਗ ਹੋ ਗਈ, ਕਿਉਂਕਿ ਕੋਈ ਵੀ ਸੂਟ ਆ ਜਦੋਂ ਸਟਿਚ ਹੋ ਕੇ ਆਪਦੀ ਲੁੱਕ ਦਿੰਦਾ, ਅਸਲੀ ਲੁੱਕ ਹੀ ਸੂਟ ਦੀ ਉਦੋਂ ਆਉਂਦੀ ਆ। ਪਰ ਇਹ ਤਾਂ ਬਿਨਾਂ ਸਟਿਚਿੰਗ ਤੋਂ ਹੀ ਇੰਨੀ ਸੋਹਣੀ ਲੁੱਕ ਦੇ ਰਹੇ ਨੇ ਤੇ ਪਾਏ ਹੋਏ ਤਾਂ ਆਪਾਂ ਨੂੰ ਸੋਹਣੇ ਲੱਗਣੇ ਲੱਗਣੇ ਨੇ। ਬਹੁਤ ਸੋਹਣਾ ਨਾਲ ਦੁਪੱਟਾ ਇਹਦਾ ਵੀ, ਇਹਦਾ ਦੁਪੱਟਾ ਵੀ ਮੈਂ ਖੋਲ ਕੇ ਦਿਖਾ ਦਿੰਨੀ ਆ। ਮੈਨੂੰ ਤਾਂ ਖੁਦ ਨੂੰ ਵੀ ਇੰਨੇ ਹੀ ਸੋਹਣੇ ਲੱਗਦੇ ਨੇ ਇਹ ਵਾਲੇ ਕਲਰ, ਜਿਹੜੇ ਕਿ ਇੰਨੇ ਸੋਹਣੇ Ramtex ਨੇ ਬਣਾਏ ਨੇ। ਮੈਂ ਖੁਦ ਕਨਫਿਊਜ਼ ਆ ਕਿ ਮੈਂ ਖੁਦ ਕਿਹੜਾ ਰੱਖਾਂ। ਤੁਸੀਂ ਤਾਂ ਕਨਫਿਊਜ਼ ਹੋਣਾ, ਮੈਂ ਖੁਦ ਕਨਫਿਊਜ਼ ਆ। ਇੰਨੇ ਸੋਹਣੇ ਸੋਹਣੇ ਕਲਰ ਨੇ ਕਿ ਕਿਹੜਾ ਕਲਰ ਸਟਿਚਿੰਗ ਕਰੀਏ। ਬਹੁਤ ਪਿਆਰੀ, ਬਹੁਤ ਸੋਹਣੀ ਚੀਜ਼ ਬਣੀ ਆ। ਸਾਰੇ ਕਿਤੇ ਫੋਰ ਸਾਈਡ ਲੈਸਿਸ ਦਾ ਕੰਮ ਹੋਇਆ, ਬਹੁਤ ਸੋਹਣੇ ਪੈਟਰਨ ਦੇ ਨਾਲ ਬਹੁਤ ਸੋਹਣੇ ਦੁਪੱਟੇ ਲੱਗੇ ਹੋਏ ਨੇ। ਬਹੁਤ ਸੋਹਣੀ, ਜਿੰਨੀ ਵੀ ਚੀਜ਼ ਕਹਿ ਦਾਂ, ਜਿੰਨੀ ਵਾਰ ਮਰਜ਼ੀ ਕਹਿ ਦਾਂ, ਬਹੁਤ ਸੋਹਣੀ, ਜਾਣੀ ਕਿ ਉਹ ਤੋਂ ਵੀ ਘੱਟ ਹੀ ਰਹੂਗਾ। ਨੰਬਰ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ। ਅੱਠ ਸੂਟ ਆਏ ਨੇ ਇਹਦੇ ਵਿੱਚ ਸਾਡੇ ਕੋਲ ਟੋਟਲ, ਇੱਕ ਕੈਟਲੌਗ ਅੱਠ ਕਲਰਾਂ ਦੇ ਉੱਪਰ ਆਈ ਆ ਇਹ, ਜਾਣੀ ਕਿ ਮਹਾਰਾਣੀ ਐਡੀਸ਼ਨ ਆ। ਹਰ ਬੁਟੀਕ ਤੇ ਖੁੱਲ ਰਿਹਾ ਵਾ ਇਹ, ਤੇ ਰੇਂਜ ਸਾਰੇ ਕਿਤੇ ਚੈੱਕ ਕਰ ਲਿਓ, ਉਸ ਤੋਂ ਬਾਅਦ ਸਾਡੇ ਕੋਲੋਂ ਆਰਡਰ ਕਰ ਦਿਓ ਜੀ। ਆ ਲਓ ਜੀ, ਨੈਕਸਟ ਜਿਹੜਾ ਦੇਖ ਰਹੇ ਹਾਂ ਮਸਟਰਡ ਸ਼ੇਡ, ਮਸਟਰਡ ਸ਼ੇਡ ਆ। ਦੇਖੋ ਇਹ ਦੋ ਡਿਜ਼ਾਈਨ ਚੱਲ ਰਿਹਾ, ਇੱਕ ਤਾਂ ਇਹ ਵਾਲਾ ਚੱਲ ਰਿਹਾ ਜਿਹਦੇ ਉੱਪਰ ਚਿੜੀਆਂ ਦਾ ਕੰਮ ਹੋਇਆ, ਬਹੁਤ ਸੋਹਣਾ ਲੱਗਦਾ, ਬਹੁਤ ਪਿਆਰਾ ਜਿਹਾ, ਜਿਵੇਂ ਮੋਰ ਵਗੈਰਾ ਦਾ ਬਹੁਤ ਸੋਹਣਾ ਟ੍ਰੈਂਡ ਸੀ, ਉਸੇ ਤਰ੍ਹਾਂ ਇਹ ਵੀ ਬਹੁਤ ਸੋਹਣਾ ਮੋਰ ਜਿਹਾ ਹੀ ਬਣਿਆ ਹੋਇਆ, ਚਿੜੀ ਜੀ। ਤੇ ਇੱਕ ਇਹ ਆ ਅੰਬੀ ਜੀ ਵਾਂਗੂ ਪੈਟਰਨ ਆ। ਦੋ ਪੈਟਰਨ ਉੱਪਰ ਇਹ ਚੱਲ ਰਿਹਾ, ਚਾਰ ਕਲਰ ਉਹਦੇ ਨੇ, ਚਾਰ ਕਲਰ ਹੀ ਆ ਪੈਟਰਨ ਦੇ ਨੇ। ਇਹ ਮਹਿੰਦੀ ਮਸਟਰਡ ਜਿਹਾ ਸ਼ੇਡ ਆ, ਬਹੁਤ ਪਿਆਰਾ, ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ। ਇਹਦੀ ਦੁਪੱਟੇ ਦੀ ਲੁੱਕ ਇਸ ਤਰ੍ਹਾਂ ਦੇਖੋ, ਖੁੱਲਾ ਹੋਇਆ ਮਾਡਲ ਨੇ ਲਿਆ ਹੋਇਆ ਸਾਰਾ, ਫੋਰ ਸਾਈਡ ਪੂਰਾ ਸੇਮ ਬਾਰਡਰ ਮਿਲੂਗਾ, ਜਿਵੇਂ ਇਹਦੇ ਤੇ ਪੱਲੇ ਤੇ ਆ ਨਾ, ਸੇਮ ਬਾਰਡਰ ਪੂਰਾ ਸਾਰੇ ਦੁਪੱਟਿਆਂ ਦੇ ਆਲੇ ਦੁਆਲੇ ਘੁੰਮਦਾ ਵਾ, ਤੇ ਨਾਲ ਫੋਰ ਸਾਈਡ ਔਰਗੈਂਜ਼ਾ ਲੈਸ ਦੇ ਨਾਲ ਸਾਰੀ ਫਿਨਿਸ਼ਿੰਗ ਦਿੱਤੀ ਗਈ ਆ। ਨੰਬਰ ਇਹਦਾ ਰਹੂਗਾ ਜੀ ਸੱਤ, ਸੱਤ ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਵਾਲਾ ਜਿਹੜਾ ਤੁਹਾਨੂੰ ਦੇਣ ਜਾ ਰਹੀ ਆ, ਲਾਸਟ ਜਿਹੜਾ ਰਹੂਗਾ, ਜਾਣੀ ਕਿ ਕਲਰ ਇਹਦਾ ਮਹਿਰੂਨ ਸ਼ੇਡ। ਲਓ ਜੀ, ਮਹਿਰੂਨ ਸ਼ੇਡ। ਲਓ ਜੀ, ਇਹੀ ਕਲਰਾਂ ਉੱਪਰ ਸਭ ਤੋਂ ਸੋਹਣਾ ਲੱਗਦਾ ਹੈਂਡ ਵਰਕ ਹੋਇਆ। ਜਿਹੜੇ ਇਹ ਵਾਲੀ ਕੈਟਲੌਗ ਦੇ ਕਲਰ ਆਏ ਨੇ ਨਾ, ਹੈਂਡ ਵਰਕ ਆਪਣੇ ਆਪ ਹੀ ਇਹਦੇ ਉੱਪਰ ਕੀਤਾ ਹੋਇਆ ਬੋਲ ਪੈਂਦਾ, ਦੱਸਣ ਦੀ ਲੋੜ ਨਹੀਂ ਪੈਂਦੀ ਵੀ ਕਿੱਥੇ ਹੋਇਆ, ਕਿੱਥੇ ਨਹੀਂ ਹੋਇਆ। ਯਾਨੀ ਕਿ ਹੈਂਡ ਵਰਕ ਆਪਣੇ ਆਪ ਦੱਸਦਾ ਕਿ ਹਾਂਜੀ, ਮੈਂ ਆਹ ਜਗ੍ਹਾ ਤੇ ਹੋਇਆ ਹੋਇਆ, ਕਿਉਂਕਿ ਕਲਰਾਂ ਉੱਪਰ ਗੋਲਡਨ ਹੈਂਡ ਵਰਕ ਦਾ ਕੰਮ ਬਹੁਤ ਸੋਹਣਾ ਉੱਠ ਕੇ ਆ ਰਿਹਾ। ਨਾਲ ਸੇਮ ਬਾਟਮਸ ਮਿਲ ਰਹੀਆਂ ਨੇ ਤੇ ਨਾਲ ਸੇਮ ਮਿਲ ਰਿਹਾ ਜੀ ਇਹਦਾ ਵੀ ਦੁਪੱਟਾ। ਇਦਾਂ ਹੈਗੀ ਇਹਦੀ ਲੁੱਕ ਸੂਟ ਦੀ। ਆਹ ਲਓ ਜੀ, ਇਦਾਂ ਹੈਗਾ ਇਹਦਾ ਦੁਪੱਟਾ। ਬਹੁਤ ਸੋਹਣੀ, ਬਹੁਤ ਪਿਆਰੀ ਲੁੱਕ ਦੇ ਨਾਲ ਇਹ ਵਾਲਾ ਦੁਪੱਟਾ। ਸੋ ਫਟਾਫਟ ਸਕਰੀਨਸ਼ਾਟ ਲੈ ਲਓ, ਜਿਹੜਾ ਕਲਰ ਤੁਸੀਂ ਸਿਲੈਕਟ ਕਰ ਕਰ ਸਕੇ ਵੀ ਕਿਹੜਾ ਲਈਏ, ਕਿਉਂਕਿ ਮੈਨੂੰ ਪਤਾ ਮੈਂ ਕਨਫਿਊਜ਼ ਆ, ਸਾਰੀਆਂ ਹੀ ਭੈਣਾਂ ਕਨਫਿਊਜ਼ ਹੋ ਜਾਣਗੀਆਂ ਕਿਹੜਾ ਕਲਰ ਲਈਏ, ਕਿਹੜਾ ਛੱਡੀਏ। ਸੋ ਫਟਾਫਟ ਬਸ ਆਪਣੇ ਆਰਡਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਮਿਲ ਸਕਣ ਇਹ ਵਾਲੇ ਸੂਟ, ਠੀਕ ਹੈ ਜੀ। ਰੇਂਜ ਬਹੁਤ ਨਾਰਮਲ ਆ, ਫੈਬਰਿਕ ਬਹੁਤ ਸੋਹਣਾ ਵਾ, ਬਾਕੀ Ramtex ਦੇ ਸੂਟ ਨੇ ਜੀ ਇਹ, ਪਾਰਟੀ ਵੀਅਰ ਸਾਰੀ ਕਲੈਕਸ਼ਨ ਰਹੂਗੀ, ਠੀਕ ਹੈ ਜੀ। ਨੰਬਰ ਆ ਵਾਲੇ ਸੂਟ ਦਾ ਰਹੂਗਾ ਜੀ ਅੱਠ, ਅੱਠ ਨੰਬਰ ਇਹ ਵਾਲਾ ਸੂਟ ਰਹੂਗਾ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਤੁਸੀਂ ਲੈ ਕੇ ਸਕਰੀਨਸ਼ਾਟ ਆਰਡਰ ਕਰਨਾ ਜੀ। ਆਰਡਰ ਲਈ ਸਾਡਾ WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ। ਜਿਹੜੀਆਂ ਵੀ ਭੈਣਾਂ ਗਰੁੱਪ ਦੇ ਵਿੱਚ ਨੰਬਰ ਐਡ ਔਨ ਕਰਾਉਣਾ ਚਾਹੁੰਦੀਆਂ ਨੇ, ਸਾਨੂੰ ਵੈਸੇ ਮੈਸੇਜ ਨਾ ਕਰੋ। ਤੁਸੀਂ ਇਹੀ ਨੰਬਰ ਤੇ ਜਦੋਂ ਮੈਸੇਜ ਕਰਦੇ ਹੋ, ਤੁਹਾਨੂੰ ਨਾਲ ਦੀ ਨਾਲ ਸਾਡੇ ਗਰੁੱਪ ਦਾ ਲਿੰਕ ਆਉਂਦਾ, ਤੁਸੀਂ ਉਹਨੂੰ ਕਲਿੱਕ ਕਰਕੇ ਨਾ ਆਟੋਮੈਟਿਕਲੀ ਗਰੁੱਪ ਦੇ ਵਿੱਚ ਜੁਆਇਨ ਕਰੋ, ਕਿਉਂਕਿ ਅਸੀਂ ਇੱਕ ਇੱਕ ਨੰਬਰ ਐਡ ਕਰਕੇ ਫਿਰ ਉਹਨੂੰ ਗਰੁੱਪ ਦੇ ਵਿੱਚ ਐਡ ਕਰਾਂਗੇ। ਸੋ ਕਈਆਂ ਦੇ WhatsApp ਚੱਲਦਾ ਹੁੰਦਾ, ਕਈਆਂ ਦੇ ਚੱਲਦਾ ਨਹੀਂ ਹੈਗਾ। ਸੋ ਕੋਸ਼ਿਸ਼ ਕਰੋ ਕਿ ਖੁਦ ਹੀ ਤੁਸੀਂ ਆਪਣਾ ਉਹ ਲਿੰਕ ਨੂੰ ਕਲਿੱਕ ਕਰਕੇ ਆਟੋਮੈਟਿਕਲੀ ਗਰੁੱਪ ਦੇ ਵਿੱਚ ਜੁਆਇਨ ਕਰੋ। ਉਹਦੇ ਵਿੱਚ ਇਹ ਕਲੈਕਸ਼ਨਾਂ ਤੁਹਾਨੂੰ ਆਮ ਹੀ ਜਿੰਨੀਆਂ ਵੀ Ramtex ਦੀਆਂ ਕੈਟਲੌਗ ਮਤਲਬ ਕਿ ਆ ਰਹੀਆਂ ਨੇ, ਸਾਰੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਹੈਂਡ ਵਰਕ ਦੇ ਸੂਟ ਦੇਖਣ ਨੂੰ ਮਿਲਣਗੇ ਸਾਰੇ ਪਾਰਟੀ ਵੇਅਰ ਕਲੈਕਸ਼ਨ ਵਾਲੇ। ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।